ਮੰਗਣੀ ਮੰਗਣੀ ਉਹ ਨਹੀਂ ਮੰਗਣੀ। ਮੈਂ ਕੀ ਕਹਿੰਦਾ, ਬਦਮਾਸ਼ ਆ ਤੂੰ ਕੀ ਕਹਿੰਦਾ? ਮਾਫੀ ਮੰਗਣੀ ਤੂੰ ਤਾਂ ਬਦਮਾਸ਼ ਆ। ਜਿਹੜੀ ਗੱਲ ਹੈ।
ਕਿਸ ਤਰ੍ਹਾਂ ਜਿਹੜਾ ਕਿ ਯੁਵਕ ਅੰਦਰ ਆਉਂਦੇ ਆ ਔਰ ਜਿਹੜਾ ਕਿ ਇੱਥੇ ਆ ਕੇ ਗੁੰਡਾਗਰਦੀ ਜਿਹੜੀ ਕੀਤੀ ਜਾਂਦੀ ਹੈ।
ਇਹ ਤਿਆਰੀ ਨਾਲ ਆਏ ਪਹਿਲਾਂ ਹੀ।
ਨੰਗੀਆਂ
ਬਾਹਰ ਕੱਢ ਲਿਆ ਦੁਕਾਨ ਤੋਂ।
ਪਹਿਲਾਂ ਤਿਆਰੀ ਨਾਲ ਆਏ। ਉਹ ਮਾਰਨ ਲੱਗੇ ਆਪਣੀ ਸ਼ਰਟ ਲੈ।
ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਹਮਲਾ ਕੀਤਾ ਜਾ ਰਿਹਾ ਤੇ 9 ਤੋਂ 10 ਜਿਹੜੇ ਇਸ ਵਕਤ ਵਿਅਕਤੀ ਦਿਖਾਈ ਦੇ ਰਹੇ ਨੇ।
ਉਹ ਅੰਦਰ ਜਾ ਕੇ ਮਾਰੀ ਲੱਗੀ ਬੈਠੇ ਹੋਏ।
ਤਾਂ ਚਾਪ ਦਾ ਆਰਡਰ ਥੋੜਾ ਲੇਟ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕੁਝ ਨੌਜਵਾਨਾਂ ਦੇ ਵੱਲੋਂ ਪੂਰੀ ਗੁੰਡਾਗਰਦੀ ਕੀਤੀ ਜਾਂਦੀ ਹੈ। ਦੁਕਾਨ ਦੇ ਵਿੱਚ ਦਾਖਲ ਹੋ ਕੇ ਤਲਵਾਰਾਂ ਲੈ ਕੇ ਦਾਖਲ ਹੁੰਦੇ ਨੇ ਤੇ ਦੁਕਾਨ ਦੀ ਭੰਨ ਤੋੜ ਜਿਹੜੀ ਆ ਕਰ ਦਿੱਤੀ ਜਾਂਦੀ ਹੈ। ਤਾਂ ਜਲੰਧਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਕਿਹਾ ਜਾ ਰਿਹਾ ਕਿ ਲੰਘੀ ਰਾਤ ਨੂੰ ਆਰਡਰ ਲੇਟ ਹੋ ਜਾਂਦਾ ਹੈ। ਚਾਪ ਦਾ ਆਰਡਰ ਦਿੱਤਾ ਸੀਗਾ ਨੌਜਵਾਨਾਂ ਨੇ, ਉਸ ਤੋਂ ਬਾਅਦ ਉਹ ਲੇਟ ਹੋ ਜਾਂਦਾ ਹੈ, ਜਿਸ ਤੋਂ ਬਾਅਦ ਅਗਲੇ ਦਿਨ ਜਿਹੜਾ ਹੈਗਾ ਕੁਝ ਨੌਜਵਾਨ 10 ਤੋਂ 12, ਜਿਹੜੇ ਕਿ ਦੁਕਾਨਦਾਰ ਦੱਸਦੇ ਨੇ ਕਿ 10 ਤੋਂ 12 ਜਣੇ ਆਉਂਦੇ ਨੇ, ਹੱਥਾਂ ਦੇ ਵਿੱਚ ਤਲਵਾਰਾਂ ਹੁੰਦੀਆਂ ਨੇ ਤੇ ਨਿਹੰਗ ਸਿੰਘ ਬਾਣੇ ਦੇ ਵਿੱਚੋਂ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਪੂਰੀ ਭੰਨ ਤੋੜ ਜਿਹੜੀ ਉਹ ਦੁਕਾਨ ਦੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ, ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕਿਉਂਕਿ ਸੀਸੀਟੀਵੀ ਜਾ ਕੇ ਪੁਲਿਸ ਦੇ ਵੱਲੋਂ ਚੈੱਕ ਕੀਤੀ ਗਈ, ਦੁਕਾਨਦਾਰਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਪੁਲਿਸ ਮੌਕੇ ਤੇ ਪਹੁੰਚਦੀ, ਸੀਸੀਟੀਵੀ ਚੈੱਕ ਕਰਦੀ ਤੇ ਨਾਲ ਹਾਲ ਵੀ ਦੇਖਦੀ ਹੈ ਕਿ ਦੁਕਾਨ ਦਾ ਕਿਸ ਤਰ੍ਹਾਂ ਭੰਨ ਤੋੜ ਜਿਹੜੀ ਹੈ ਦੁਕਾਨ ਦੀ ਹੋਈ ਹੋਈ ਹੈ। ਤਾਂ ਜਲੰਧਰ ਦੀ ਪੂਰੀ ਘਟਨਾ ਇਹ ਦੱਸੀ ਜਾ ਰਹੀ ਹੈ। ਤੇ ਉਧਰ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਰਾਹੁਲ ਨਾਮਕ ਇੱਕ ਵਿਅਕਤੀ ਨੇ ਦੱਸਿਆ ਕਿ ਬੀਤੇ ਦਿਨ ਆਰਡਰ ਦੇ ਵਿੱਚ ਦੇਰੀ ਹੋਣ ਨੂੰ ਲੈ ਕੇ ਦੁਕਾਨਦਾਰ ਨਾਲ ਵਿਵਾਦ ਹੋ ਗਿਆ ਸੀਗਾ। ਇਸੇ ਗੱਲ ਨੂੰ ਲੈ ਕੇ ਅੱਜ ਨਿਹੰਗ ਬਾਣੇ ਦੇ ਵਿੱਚ ਦਰਜਨ ਲੋਕ ਆਏ, ਹੱਥਾਂ ਦੇ ਵਿੱਚ ਤਲਵਾਰਾਂ ਸੀਗੀਆਂ, ਦੁਕਾਨ ਤੇ ਹਮਲਾ ਕੀਤਾ ਤੇ ਪੂਰੀ ਜਿਹੜੀ ਭੰਨ ਤੋੜ ਕੀਤੀ ਗਈ ਹੈ। ਤਾਂ ਉਧਰ ਇਸ ਮਾਮਲੇ ਦੇ ਵਿੱਚ ਦੁਕਾਨਦਾਰ ਨੇ ਦੱਸਿਆ ਕਿ ਚਾਰ ਨੌਜਵਾਨ ਪਹਿਲਾਂ ਚਾਪ ਖਾਣ ਦੇ ਲਈ ਆਉਂਦੇ ਨੇ, ਜਦੋਂ ਆਰਡਰ ਲੇਟ ਹੋ ਜਾਂਦਾ ਹੈ, ਉਸ ਤੋਂ ਬਾਅਦ ਬਹਿਸ ਹੁੰਦੀ ਹੈ ਉਹਨਾਂ ਦੇ ਵਿੱਚ, ਦੋਨਾਂ ਪੱਖਾਂ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੈ, ਉਸ ਤੋਂ ਬਾਅਦ ਮਾਮਲਾ ਖਤਮ ਹੋ ਜਾਂਦਾ ਹੈ। ਉਸ ਤੋਂ ਬਾਅਦ ਫਿਰ ਅਗਲੇ ਦਿਨ ਜਿਹੜਾ ਹੈਗਾ 12 ਤੋਂ 15 ਨੌਜਵਾਨ ਆਉਂਦੇ ਨੇ ਤੇ ਨਾਲ ਨਿਹੰਗ ਸਿੰਘ ਬਾਣੇ ਦੇ ਵਿੱਚ ਹੁੰਦੇ ਨੇ ਉਹ ਤੇ ਉਹਨਾਂ ਦੇ ਵੱਲੋਂ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਦੁਕਾਨ ਤੇ। ਤਾਂ ਉਧਰ ਪੁਲਿਸ ਪਹੁੰਚ ਚੁੱਕੀ ਹੈ ਤੇ ਮਾਮਲੇ ਦੀ ਜਿਹੜੀ ਹੈ ਉਹ ਜਾਣਕਾਰੀ ਜਿਹੜੀ ਹੈ ਇਕੱਠੀ ਕਰਕੇ ਜਿਹੜੀ ਕਾਰਵਾਈ ਦੀ ਗੱਲ ਆਖੀ ਗਈ ਹੈ। ਤਾਂ ਜਲੰਧਰ ਥਾਣਾ 3 ਦੇ ਅਧੀਨ ਪੈਂਦੇ ਮਿਲਾਪ ਚੌਂਕ ਦੇ ਉੱਪਰ ਇਹ ਪੂਰੀ ਘਟਨਾ ਜਿਹੜੀ ਹੈ ਵਾਪਰੀ ਹੈ।
ਦਿੱਤੀ। ਔਰ ਅੱਜ ਇਹ ਹਾਲਾਤ ਦੇਖ ਲਓ ਮਿਲਾਪ ਚੌਕ ਦੇ ਵਿੱਚ, ਇਹ ਦੁਕਾਨਦਾਰ ਆ ਦੁੱਗਲ ਵਾਲੇ ਔਰ ਇਹਨਾਂ ਦੇ ਅੰਦਰ ਆ ਕੇ ਕਿਰਪਾਨਾਂ ਮਾਰ ਗਏ ਇਹਨਾਂ ਨੂੰ। ਇਹਨਾਂ ਦੀ ਦੁਕਾਨ ਦਾ ਤੁਸੀਂ ਆਪ ਹੀ ਮੀਡੀਆ ਵਾਲੇ ਸਾਰੇ ਦੇਖਦੇ ਹੋ। ਇੱਥੋਂ ਤੁਸੀਂ ਲਾਅ ਐਂਡ ਆਰਡਰ ਦਾ ਦੇਖ ਲਓ ਵੀ ਕਿਹੋ ਜਿਹੇ ਹਾਲਾਤ ਅੱਜ।
ਜੇ ਗੱਲ ਕਰੀਏ ਬੇਰੀ ਸਾਹਿਬ, ਕੁਝ ਹੀ ਮਤਲਬ ਕਿ 100 ਤੋਂ 125 ਮੀਟਰ ਦੀ ਦੂਰੀ ਦੇ ਉੱਤੇ ਥਾਣਾ ਹੈ।
ਹਾਂਜੀ।
ਲੇਕਿਨ ਫਿਰ ਵੀ ਐਡੀ ਵੱਡੀ ਵਾਰਦਾਤ ਹੋ ਜਾਂਦੀ ਹੈ।
ਥਾਣੇ ਦੇ ਐਸਐਚਓ ਸਾਹਿਬ ਆਏ ਸੀਗੇ, ਪਤਾ ਨਹੀਂ ਤੁਹਾਨੂੰ ਨਹੀਂ ਪਤਾ ਲੱਗਾ ਸ਼ਾਇਦ ਤੇ ਕਿਸ ਹਾਲਾਤ ਵਿੱਚ ਸੀਗੇ ਉਹ।
ਕੀ ਹਾਲਾਤਾਂ ਸੀ, ਤੁਸੀਂ ਦੱਸ ਦਿਓ।
ਮੈਂ ਤੇ ਤੁਹਾਨੂੰ ਮੈਂ ਹੁਣ
ਮੇਰੇ ਸਾਹਿਬ, ਕੀ ਹਾਲਾਤ, ਕਿੱਦਾਂ ਹਾਲਾਤ ਸੀਗੇ?
ਇਹ ਜਿਹੜੇ ਐਸਐਚਓ ਸਾਹਿਬ ਆਏ ਸੀਗੇ, ਕਿਹੜੇ ਹਾਲਾਤਾਂ ਦੇ ਵਿੱਚ ਆਏ ਸੀ, ਉਹ ਤੁਸੀਂ ਸਾਰਿਆਂ ਨੇ ਆਪ ਹੀ ਦੇਖਿਆ।
ਇਹੀ ਕਾਰਨ ਸੀਗਾ ਕਿ ਜਿਹੜੇ ਮੌਕੇ ਤੇ ਨਹੀਂ ਪਹੁੰਚੇ ਸੀ?
ਫਿਰ ਇਹੀ ਇਹੀ ਕਾਰਨ।
ਜਿਹੜੇ ਹਾਲਾਤ ਦੀ ਤੁਸੀਂ ਗੱਲ ਕਰ ਰਹੇ ਹੋ।
ਫਿਰ ਕਿਸ ਤਰ੍ਹਾਂ ਦੇ ਦਿਓ ਇਸ ਹਾਲਾਤਾਂ ਜਾਣਾ ਉਹਨਾਂ ਦਾ?
ਇਹੀ ਹਾਲਾਤ ਹੋਣੇ ਆ ਵੀ ਇਸੇ ਕਰਕੇ ਮੌਕੇ ਤੇ ਨਹੀਂ ਆਏ।
ਗੱਲ ਸੁਣ ਲਓ, ਐਮਐਲਏ ਸਾਹਿਬ ਬੇਰੀ ਵਰਗਾ ਕਿਤੇ ਨਹੀਂ ਮਿਲ ਸਕਦਾ।
ਨਹੀਂ ਨਹੀਂ,
ਬੇਰੀ ਸਾਹਿਬ, ਬੇਰੀ ਸਾਹਿਬ।
ਬੇਰੀ ਸਾਹਿਬ, ਕਿਤੇ ਨਾ ਕਿਤੇ ਲਾਅ ਐਂਡ ਆਰਡਰ ਦੀ ਜੇ ਸਥਿਤੀ ਦੀ ਗੱਲ ਕਰੀਏ ਤੇ ਹਾਲਾਤ ਕਿੱਦਾਂ ਦੇ ਨਜ਼ਰ ਆਉਂਦੇ ਨੇ ਤੁਹਾਨੂੰ?
ਦੇਖੋ, ਜਦੋਂ ਸਾਰੀਆਂ ਚੌਂਕੀਆਂ ਥਾਣਿਆਂ ਤੋਂ ਪੈਸੇ ਮੰਗਣੇ ਆ ਤੇ ਫਿਰ ਹਾਲਾਤ ਇਦਾਂ ਦੇ ਹੀ ਹੋਣੇ ਆ। ਆਪਾਂ ਲਾਅ ਐਂਡ ਆਰਡਰ ਵਾਲੇ ਪਾਸੇ ਤੇ ਦੇਖਦੇ ਨਹੀਂ ਪਏ, ਅਸੀਂ ਦੂਸਰੇ ਪਾਸੇ ਦੇਖੀ ਜਾਂਦੇ ਪਏ ਆ। ਔਰ ਅੱਜ ਜੋ ਮਿਲਾਪ ਚੌਂਕ ਦੇ ਵਿੱਚ ਦੁੱਗਲ ਜਾਮ ਵਾਲਿਆਂ ਦੇ ਹਾਲਾਤ ਹੋਏ ਆ, ਦੁਕਾਨ ਦੇ ਅੰਦਰ ਆ ਕੇ ਸ਼ਰੇਆਮ ਇੱਕ ਦਿਨ ਪਹਿਲਾਂ ਧਮਕੀ ਦੇ ਕੇ ਗਏ ਆ ਕਿ ਕੱਲ ਆਵਾਂਗੇ, ਔਰ ਅੱਜ ਆ ਕੇ ਉਹਨਾਂ ਨੇ ਕਿਸ ਤਰੀਕੇ ਨਾਲ ਕਿਰਪਾਨਾਂ ਮਾਰੀਆਂ, ਇੱਕ ਲੜਕੇ ਦੇ ਸਿਰ ਤੇ ਲੱਗੀਆਂ, ਉਹ ਹਸਪੀਟਲ ਦੇ ਵਿੱਚ ਹੈ। ਸਾਰੀ ਦੁਕਾਨ ਤੋੜ ਗਏ ਆ। ਇਹਨਾਂ ਦੀ ਚੈਨੀ ਚੂਨੀ ਜਾਂ ਜੋ ਵੀ ਇਹਨਾਂ ਦਾ ਸਮਾਨ ਸੀ ਖੁਰਦ ਬੁਰਦ ਕਰਕੇ ਗਏ ਆ, ਲੇਕਿਨ ਪੁਲਿਸ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਮਤਲਬ ਬੇਰੀ ਸਾਹਿਬ, ਜਿਹੜੇ ਕੰਮ ਕਰਦੇ ਨੇ ਉਹ ਮਾੜੇ ਨੇ, ਜਿਹੜੇ ਲੁੱਟਾਂ ਖੋਹ ਕਰਦੇ ਨੇ ਉਹ ਚੰਗੇ ਰਹੇ ਨੇ?
ਹਾਂ, ਆਏ ਹਾਲਾਤ ਇਹੋ ਜਿਹੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਲੁੱਟਾਂ ਖੋਹਾਂ ਕਰਦੇ ਉਹ ਚੰਗੇ ਆ, ਜਿਹੜੇ ਵਪਾਰ ਕਰਦੇ, ਜਿਹੜੇ ਮਿਹਨਤ ਕਰਦੇ ਆ, ਉਹਨਾਂ ਦੇ ਅੱਜ ਹਾਲਾਤ।
ਹਾਂਜੀ ਸਰ, ਕੀ ਨਾਮ ਤੁਹਾਡਾ?
ਭਾਜੀ, ਮੇਰੇ ਕੋਲ ਰਾਤੀ ਚਾਰ ਮੁੰਡੇ ਆਏ ਦੁਕਾਨ ਤੇ।
ਹਾਂਜੀ।
ਮੈਨੂੰ ਕਹਿੰਦੇ ਆਰਡਰ ਲੇਟ ਹੋ ਗਿਆ।
ਹਾਂਜੀ।
ਮੈਂ ਕਿਹਾ ਭਾਜੀ, ਆਰਡਰ ਲੇਟ ਹੋ ਗਿਆ ਤਾਂ ਤੁਸੀਂ ਨਾਲ ਖਾਓ।
ਹਾਂਜੀ।
ਤਾਂ ਤੁਸੀਂ ਗੱਲ ਕਰ, ਕਹਿੰਦਾ ਤੁਹਾਡੇ ਕੋਲ ਬੈਠੇ ਜਗ੍ਹਾ ਨਹੀਂ। ਮੈਂ ਕਿਹਾ ਭਾਜੀ, ਤੁਹਾਨੂੰ ਅੰਦਰ ਏਸੀ 'ਚ ਬੈਠੇ ਜਗ੍ਹਾ ਦਿੱਤੀ ਹੈ, ਚਾਰ ਜਗ੍ਹਾ ਦਿੱਤੀ, ਹੋਰ ਤੁਹਾਨੂੰ ਮੈਂ ਜਹਾਜ਼ ਦੀ ਜਗ੍ਹਾ ਦੇਣਾ, ਮੇਰੇ ਕੋਲ ਜਿੰਨੀ ਕਪੈਸਿਟੀ ਵਾਲੀ ਜਗ੍ਹਾ ਦੇ ਦਿੱਤੀ।
ਹਾਂਜੀ।
ਮੈਂ ਉਹਨਾਂ ਬਦਤਮੀਜ਼ੀ ਰਾਤੀ ਬੋਲਿਆ। ਮੈਂ ਥੋੜਾ ਮੈਂ ਵੀ ਬੋਲਿਆ, ਲੂਟ ਹੋ ਗਈ ਉਹਨਾਂ ਕਿਤੇ ਮੈਂ ਵੀ ਬੋਲਿਆ।
ਹਾਂਜੀ।
ਚਲੇ ਗਏ। ਹੁਣ ਇਹ 15-20 ਮੁੰਡੇ ਆਏ, ਕਿਰਪਾਨਾਂ ਲੈ ਕੇ ਆਏ। ਮੇਰੇ ਕੋਲ ਸੀਸੀ ਕੈਮਰੇ ਰਿਕਾਰਡਿੰਗ ਹੈ, ਮੇਰੀ ਦੁਕਾਨ ਤੇ ਰਿਕਾਰਡਿੰਗ ਦੇਖ ਸਕਦੇ ਜਾ ਕੇ। ਆਂਦੇ ਮੇਰੀ ਸੋਨੇ ਚੈਨ ਲਾ ਕੇ ਲੈ ਗਏ ਆ। ਠੀਕ ਹੈ, ਸੋਨੇ ਚੈਨ ਲਾ ਕੇ ਮੈਂ ਧਮਕੀ ਦੇ ਗਏ, ਜਦ ਕਰਨ ਤੋਂ ਪਹਿਲੇ ਕੋਈ ਸੋਚ ਲਈ। ਠੀਕ ਹੈ, ਉਹ ਹੁਣ ਵਾਲੇ ਜੋ ਉਹਨਾਂ ਨੇ ਕਰ ਲਿਆ ਕਰ ਲਿਆ, ਡੈਥ ਹੋ ਰਾਈਟ। ਹੁਣ ਮੇਰੀ ਵਾਰੀ ਹੈ, ਕੋਈ ਗੱਲ ਨਹੀਂ, ਫਿਰ ਕੀ ਹੈ, ਕਾਨੂੰਨ ਸਭ ਲਈ ਇੱਕ ਵਾ, ਪ੍ਰਧਾਨ ਮੰਤਰੀ ਮਾਮਲਾ ਕੀ ਆ ਕਿ ਮਾਮਲਾ ਆਰਡਰ ਲੇਟ ਪਿੱਛੇ ਬਾਅਦ ਰਾਤੀ ਲਾਈ।
ਕੀ ਗੱਲ ਹੋਈ ਕਿ ਸਾਰੀ ਗੱਲ ਕੀ ਸੀ? ਨਹੀਂ, ਆਰਡਰ ਤੁਹਾਡੇ ਵੱਲੋਂ ਲੇਟ ਸੀ ਜਾਂ ਜੋਮੈਟੋ ਵੱਲੋਂ ਡਿਲੀਵਰੀ ਲੇਟ ਹੋਈ?
ਜੋਮੈਟੋ ਦਾ ਆਰਡਰ ਨਹੀਂ, ਮੇਰੀ ਦੁਕਾਨ ਤੇ ਖਾਣਾ ਸੀ ਭਾਜੀ ਉਹ।
ਅੱਛਾ, ਮਤਲਬ ਸਿਟਿੰਗ ਸੀਗੀ?
ਹਾਂ, ਸੀਟਿੰਗ ਸੀ ਅੰਦਰ।
ਠੀਕ ਹੈ।
ਠੀਕ ਹੈ, ਹੁਣ ਆਏ ਤਾਂ ਆਂਦੇ ਦਾਤ ਲੈ ਕੇ ਦਾਤ ਮਾਰੇ, ਕਿਰਪਾਨਾਂ ਮਾਰੀਆਂ, ਮੇਰੇ ਛੋਟੇ ਭਾਈ ਸਾਹਿਬ ਦੇ ਬਹੁਤ ਮਾਰੀਆਂ, ਮੇਰੇ ਵੱਡੇ ਭਾਈ ਸਾਹਿਬ ਮੇਰੀ ਦੁਕਾਨ ਦੇ ਸ਼ੀਸ਼ੇ ਤੱਕ ਸਭ ਤੋੜ ਗਿਆ।
ਨਹੀਂ, ਉਹ ਤਾਂ ਅਸੀਂ ਜੇ ਮੌਕੇ ਤੇ ਦੇਖ
ਗੁੰਡਾਗਰਦੀ ਦੇਖੋ ਕਿੰਨੀ ਹੋ ਗਈ, ਮਤਲਬ ਕਿ 8:30 ਵਜੇ ਦੁਕਾਨ ਦਾ ਸੇਫ ਨਹੀਂ ਹੈਗਾ, ਕਿ ਇੰਨੀ ਬਦਮਾਸ਼ੀ ਹੋ ਗਈ।
ਜਿਹੜੇ ਬੰਦੇ ਨੇ ਉਹ ਰੈਗੂਲਰ ਕਸਟਮਰ ਨੇ ਜਾਂ ਪਹਿਲੀ ਵਾਰੀ ਆਏ ਆ, ਕੌਣ ਹੈ?
ਤਿੰਨ ਮੁੰਡੇ ਰੈਗੂਲਰ ਆਉਂਦੇ ਸੀ, ਜਿਹੜਾ ਇੱਕ ਮੁੰਡਾ ਸਰਦਾਰ ਜਿਹੜਾ ਰਾਤੀ ਹੋਈ ਕਿੰਤੂ ਪ੍ਰਿੰਤੂ, ਉਹ ਪਹਿਲੇ ਦੀ ਆਇਆ ਸੀਗਾ। ਠੀਕ ਹੈ, ਮੈਨੂੰ ਕਿਸ਼ਨਪੁਰੇ ਤੋਂ ਫੋਨ ਵੀ ਆਇਆ ਸੀਗਾ ਕਿ ਤੂੰ ਇੱਧਰ ਤੋਂ ਰੋਇਆ। ਮੈਂ ਕਿਹਾ ਮੈਂ ਇੱਧਰ ਤੋਂ ਨਹੀਂ ਹੋਣਾ, ਠੀਕ ਹੈ ਨਾ।
ਅੱਛਾ, ਤੁਹਾਨੂੰ ਪਹਿਲਾਂ ਇੰਟੀਮੇਟ ਕੀਤਾ ਸੀ ਉਹਨਾਂ ਨੇ?
ਹਾਂ, ਤੂੰ ਇੱਧਰ ਤੋਂ ਰੋਇਆ। ਮੈਂ ਕਿਹਾ ਮੈਂ ਹਾਂ, ਕਿ ਉਹ ਆਉਣ ਲੱਗੇ ਆ।
ਆਉਣ ਤੋਂ ਪਹਿਲਾਂ?
ਨਹੀਂ, ਉਹਨਾਂ ਨੇ ਕੀਤਾ ਜਾਂ ਤੁਹਾਡੇ ਕਿਸੇ
ਅੱਜ ਕਿੰਨੇ ਕੁ ਵਜੇ ਦੀ ਗੱਲ ਆ ਸਰ, ਤੁਹਾਨੂੰ ਜਿਹੜਾ ਫੋਨ ਆਇਆ?
ਮੈਨੂੰ ਫੋਨ ਆਇਆ, ਮੇਰੇ ਮੋਬਾਈਲ ਦੇ ਵਿੱਚ ਹੈਗਾ, ਮੈਨੂੰ ਅੱਧਾ ਘੰਟਾ ਫੋਨ ਆਇਆ ਬੱਲੇ, ਅੱਧਾ ਘੰਟਾ ਪਹਿਲੇ ਗੋਰੇ ਭਾਈ ਦਾ ਫੋਨ ਆਇਆ, 8 ਵਜੇ ਦਾ ਫੋਨ ਆਇਆ ਭਾਜੀ।
ਆਲੋ ਕਿੱਦਾਂ ਭਾਈ, ਕਿਰਪਾਨਾਂ ਸ਼ਰੇਆਮ ਮਾਰਦੇ।
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ।
ਕੀ ਨਾਮ ਹੈ ਸਰ?
ਮੇਰਾ ਨਾਮ ਰਾਹੁਲ ਹੈ ਭਾਜੀ।
ਰਾਹੁਲ ਜੀ, ਕੀ ਮਾਮਲਾ ਕੀ ਹੋਇਆ?
ਸਰ, ਇੱਦਾਂ ਕੋਈ ਰਾਤ ਦਾ ਆਰਡਰ ਸੀ ਇਹਨਾਂ ਦਾ, ਉਹਦੇ ਕਰਕੇ ਕੋਈ ਮਾੜੇ ਮੋਟੀ ਮਾਲਕ ਨਾਲ ਹੀ ਗੱਲ ਹੋਈ ਹੈ।
ਅੱਛਾ ਜੀ।
ਤੇ ਉਹ ਅੱਜ ਉਸ ਸਿਲਸਿਲੇ ਦੇ ਵਿੱਚ ਆਏ ਸੀ, ਇੱਕਦਮ ਹੀ ਉਹਨਾਂ ਨੇ ਹਮਲਾ ਕਰ ਦਿੱਤਾ। ਤੇ ਕੋਈ ਬਹਿ ਕੇ ਗੱਲ ਕਰਦੇ, ਕੋਈ ਗੱਲਬਾਤ ਹੁੰਦੀ ਕਿ ਹਾਂ ਵੀ ਕੋਈ ਗਲਤੀ ਜੇ ਹੋਈ ਹੈ ਤਾਂ ਬੰਦਾ ਬਹਿ ਕੇ ਗੱਲ ਕਰ ਲੈਂਦਾ।
ਜੀ।
ਇੱਕਦਮ ਹੀ ਉਹ ਕਾਫੀ ਜਣੇ ਇਕੱਠੇ ਹੋਏ ਆ, ਇਕੱਠੇ ਹੋ ਕੇ ਇੱਕਦਮ ਹਮਲਾ ਕਰਤਾ ਉਹਨਾਂ ਨੇ। ਤਿੰਨੇ ਬ੍ਰਦਰ ਮੌਜੂਦ ਸੀ।
ਇਹ ਕਹਾ ਸੁਣੀ ਅੱਜ ਹੋਈ ਸੀ ਕਿ ਕੱਲ ਰਾਤੀ ਹੋਈ ਸੀ?
ਰਾਤ ਦੀ 10:30 ਵਜੇ ਆ, 10 ਕੁ ਵਜੇ ਆਰਡਰ ਕੋਈ ਅੰਦਰ ਬੈਠ ਰਹੇ ਸੀ, ਉਹਨਾਂ ਦੀ ਰਿਕਾਰਡਿੰਗ ਵੀ ਹੈਗੀ ਹੈ ਔਰ ਵੋਲੀਅਮ ਵੀ ਹੈ, ਕੀ ਹੈ ਹੋਇਆ ਕੀ ਨਹੀਂ, ਸਾਰੀ ਰਿਕਾਰਡਿੰਗ ਹੈਗੀ।
ਕੱਲ੍ਹ ਰਾਤੀ ਹੋਈ ਸੀ।
ਪਰ ਗਲਤ ਕੰਮ ਹੋਇਆ, ਇਹਦੇ ਵਿੱਚ ਕੋਈ ਜਾਨੀ ਬਹੁਤ ਨੁਕਸਾਨ ਹੋ ਸਕਦਾ ਸੀ। ਪਰਮਾਤਮਾ ਸ਼ੁਕਰ ਹੈ।
ਕਿੰਨਾ ਕਿੰਨਾ ਤੇ ਹਮਲਾ ਹੋਇਆ ਜੀ?
ਹਾਂਜੀ।
ਕਿੰਨੇ ਜਾਣੇ ਨੇ ਜਿਨ੍ਹਾਂ ਤੇ ਹਮਲਾ ਹੋਇਆ?
ਤਿੰਨੇ ਬ੍ਰਦਰ।
ਅੱਛਾ ਜੀ।
ਨਿਸ਼ੂ ਦੁੱਗਲ ਤੇ ਤਿੰਨੇ ਬ੍ਰਦਰਾਂ ਨੇ ਹਮਲਾ ਹੋਇਆ।
ਅੱਛਾ ਜੀ।
ਔਰ ਕਾਫੀ 15 ਦੀ ਸੰਖਿਆ ਤੋਂ ਜ਼ਿਆਦਾ ਹੀ ਸੀ, ਕਿਰਪਾਨਾਂ ਲਹਿਰਾਈਆਂ ਅੰਦਰ ਬਹੁਤ।
ਕੌਣ ਸੀਗੇ ਲੋਕ?
ਸਾਰਾ ਨੁਕਸਾਨ। ਇਹ ਨਿਹੰਗ ਸਿੰਘ ਸੀ ਜੀ। ਹਾਂਜੀ।
ਤੇ ਹੁਣ ਪੁਲਿਸ ਨੂੰ ਕੰਪਲੇਂਟ ਜਿਹੜੀ ਕੀਤੀ ਗਈ?
ਪੁਲਿਸ ਦੇਖ ਲਓ ਤੁਹਾਡੇ ਸਾਹਮਣੇ 20-25 ਮਿੰਟ ਹੋ ਗਏ ਨੇ, ਹਲੇ ਤੱਕ ਮੌਕੇ ਤੇ ਕੋਈ ਆਇਆ ਹੀ ਨਹੀਂ ਹੈ। ਆ ਹੁਣ ਆਏ ਆ ਇੱਕ ਦੋ ਮੁਲਾਜ਼ਮ।
ਅੱਛਾ ਜੀ।
ਪਰ ਇਦਾਂ ਗਲਤ ਆ ਬਹੁਤ।
ਫੋਨ ਕਿਉਂਕਿ ਇੱਥੋਂ ਦੀ 200 300 ਮੀਟਰ ਤੇ ਹੀ ਥਾਣਾ ਹੈਗਾ ਆ, ਇੱਥੋਂ ਹੀ 200 300 ਮੀਟਰ ਤੇ ਥਾਣਾ ਜੀ।
ਮਾਹੌਲ ਬਹੁਤ ਖਰਾਬ ਕਰਤਾ ਹੈ, ਦਹਿਸ਼ਤ ਵਾਲਾ। ਹਾਂਜੀ। ਨਾਲ ਹੀ 3 ਨੰਬਰ ਥਾਣਾ ਹੈ ਜੀ। ਕੋਈ ਪੀਸੀਆਰ ਨਹੀਂ ਆਇਆ, ਕੁਝ ਨਹੀਂ ਆਇਆ। ਤੁਸੀਂ ਦੇਖੋ।
ਕਿਵੇਂ ਦੇਖਦੇ ਹੋ ਕਾਰਗੁਜ਼ਾਰੀ ਨੂੰ?
ਮਾੜੀ ਕਾਰਗੁਜ਼ਾਰੀ ਹੈ। ਸਰਕਾਰ ਦੇਖੋ ਏਡੀ ਏਡੀ ਵੱਡੀਆਂ ਗੱਲਾਂ ਕਰਦੀ ਹੈ। ਮਾਨ ਸਾਹਿਬ ਨੂੰ ਚਾਹੀਦਾ ਕਿ ਦੇਖੋ ਪ੍ਰਸ਼ਾਸਨ ਹੀ ਨਹੀਂ ਖਿੱਚ ਸਕਦੇ, ਕੀ ਫਾਇਦਾ। ਬਹੁਤ ਮਾੜਾ ਹਾਲ ਹੈ ਇੱਥੇ। ਬਾਹਰ ਟੁੱਕ ਹੋ ਜਾਣੀ ਸੀ ਬਹੁਤ ਜ਼ਿਆਦਾ, ਕੋਈ ਬੰਦਾ ਹੀ ਚਲੇ ਜਾਣਾ ਸੀ, ਚਾਹੇ ਛਡਾਣ ਵਾਲਾ ਮਾਰਿਆ ਜਾਂਦਾ, ਚਾਹੇ ਉੱਦਾਂ ਮਾਰੇ ਜਾਣੇ।
ਕਿੰਨੇ ਲੋਕ ਜ਼ਖਮੀ ਹੋਏ ਨੇ ਜੀ?
ਜ਼ਖਮੀ ਤਿੰਨ ਭਰਾ ਹੋਏ ਨੇ ਜੀ, ਤਿੰਨੇ ਬ੍ਰਦਰ ਹੈ ਜੀ।
ਅੱਛਾ ਜੀ, ਇਸ ਵੇਲੇ ਕਿੱਥੇ ਨੇ ਜੀ?
ਇਸ ਵੇਲੇ ਸਿਵਲ ਹਸਪੀਟਲ ਗਏ ਨੇ। ਦੁਕਾਨ ਦਾ ਹਾਲ ਦੇਖ ਸਕਦੇ ਹੋ ਤੁਸੀਂ ਕਿੱਦਾਂ ਟੁੱਟ ਭੱਜ ਹੋਈ ਹੈ। ਇਹਦਾ ਕਿਸੇ ਦਾ ਵਿਚਾਰੇ ਕਿਸੇ ਕੋਲ ਪੈਸੇ ਨਹੀਂ ਵੀ ਹੁੰਦੇ, ਉਹਨੂੰ ਵੀ ਰੋਟੀ ਦੇ ਦਿੰਦੇ ਖਾਣ ਨੂੰ। ਕੋਈ ਇੱਦਾਂ ਦੀ ਸਮਾਜ ਧਾਰਮਿਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ। ਇੱਦਾਂ ਦੇ ਦੋਨੋਂ ਭਰਾ ਮਾੜੇ, ਤਿੰਨੇ ਭਰਾ ਮਾੜੇ ਨਹੀਂ ਹੈਗੇ।
ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹ ਪਹਿਲਾਂ ਵੀ ਆਉਂਦੇ ਸੀਗੇ?
ਸਮਾਜ ਦੇ ਵਿੱਚ ਨਾਮ ਹੈ ਇਹਨਾਂ ਦਾ। ਹਾਂਜੀ।
ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਉਹ ਪਹਿਲਾਂ ਵੀ ਆਉਂਦੇ ਸੀ ਇੱਥੇ ਖਾਣ ਪੀਣ ਦੇ ਲਈ?
ਨਹੀਂ, ਪਹਿਲੇ ਨਹੀਂ ਆਉਂਦੇ, ਕੱਲ੍ਹ ਹੀ ਆਏ ਆ ਰਾਤੀ। ਬਾਕੀ ਇਹਨਾਂ ਵੱਲੋਂ ਇਹਨਾਂ ਦੀ ਤੁਹਾਨੂੰ ਪਤਾ ਹੈ ਬਾਜ਼ਾਰ ਸਾਰਾ ਨਾਲ ਹੈ, ਗੁੱਡਵਿਲ ਇਹਨਾਂ ਦੀ ਇੰਨਾ ਹੀ ਹੈ। ਸਾਰੇ ਧਰਮਾਂ ਦਾ ਸਤਿਕਾਰ ਕਰਦੇ। ਇੱਥੇ ਤੁਹਾਨੂੰ ਹਰ ਵਾਰੀ ਤਾਂ ਕੋਈ ਵੀ ਸ਼ੋਭਾ ਯਾਤਰਾ ਕਿਸੇ ਧਰਮ ਦੀ ਨਿਕਲਦੀ, ਅੱਗੇ ਹੋ ਕੇ ਸੇਵਾ ਕਰਦੇ ਆ। ਇਹਨਾਂ ਨਾਲ ਤਾਂ ਬਹੁਤ ਜ਼ਿਆਦਾ ਧੱਕਾ ਹੀ ਹੋਇਆ। ਇਹਦਾ ਬਹਿ ਕੇ ਵੀ ਕੋਈ ਗੱਲ ਹੋ ਸਕਦੀ ਹੈ, ਜ਼ਰੂਰੀ ਨਹੀਂ ਕਿ ਕਿਸੇ ਦਾ ਜਾਨੀ ਮਾਲੀ ਜ਼ਿਆਦਾ ਹੀ ਮਾਰ ਹੀ ਦਿਓ ਤਾਂ ਉਹਦੇ ਨਾਲ ਤਾਂ ਗੱਲ ਨਹੀਂ ਬਣਦੀ।
ਤੁਸੀਂ ਕਿੰਨੇ ਦੇਰ ਤੋਂ ਇੱਥੇ ਕੰਮ ਕਰ ਰਹੇ ਹੋ?
ਹਾਂਜੀ।
ਤੁਸੀਂ ਕਿੰਨੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਹੋ?
ਸਰ, ਮੈਂ ਤਾਂ 3 ਕੁ ਮਹੀਨੇ ਹੋ ਗਏ, ਮੈਂ ਇੱਥੇ ਹੀ ਹਾਂ।
ਨਾਮ ਕੀ ਤੁਹਾਡਾ ਸਰ? ਕੀ ਹੋਇਆ ਕੀ ਹੈ? ਇੱਕ ਮਿੰਟ ਰੁਕੋ ਜਾਓ। ਹੋਇਆ ਕੀ ਹੈ ਜੀ? ਵੇਟ ਕਰੋ।
ਇੱਕ ਛੋਟੀ ਜਿਹੀ ਚਾਂਪ ਦੀ ਗੱਲ ਇਹਨਾਂ ਨੇ ਕਿਸੇ ਨੇ ਆ ਕੇ ਆਰਡਰ ਦਿੱਤਾ ਸੀਗਾ, ਉਹ ਥੋੜਾ ਜਿਹਾ ਲੇਟ ਹੋ ਗਿਆ। ਆਰਡਰ ਲੇਟ ਦੇ ਉੱਤੇ ਉਹਨਾਂ ਨੇ ਵਿਵਾਦ ਕੀਤਾ ਵੀ ਤੁਹਾਡਾ ਲੇਟ ਹੋ ਗਿਆ।
ਅੱਛਾ ਜੀ।
ਜਦੋਂ ਲੇਟ ਹੋ ਗਿਆ, ਕਹਿੰਦੇ ਵੀ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ, ਤੁਸੀਂ ਨਹੀਂ ਲੈਣਾ ਤੇ ਕੋਈ ਗੱਲ ਨਹੀਂ। ਇੰਨੀ ਗੱਲ ਜੀ ਥੋੜੀ ਮਾੜੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਜਿੰਦੇ ਕਰਕੇ ਅੱਜ ਇਹਨਾਂ ਨੇ ਤੇਜ਼ਧਾਰ ਹਥਿਆਰਾਂ ਨੇ ਕਿਰਪਾਨਾਂ ਮਾਰ ਕੇ ਸ਼ਰੇਆਮ ਸਾਰੀ ਦੁਕਾਨ ਤੋੜਤੀ, ਬੰਦਿਆਂ ਦੇ ਸਿਰ 'ਚ ਵੀ ਕਿਰਪਾਨ ਮਾਰੀ ਹੈ। ਉਹ ਬਹੁਤ ਹੀ ਗਲਤ ਗੱਲ ਹੈ।
ਜਿੱਥੇ ਕਿ ਸੀਸੀਟੀਵੀ ਫੁਟੇਜ ਵੀ ਆਈ ਹੈ, ਨਿਹੰਗ ਸਿੰਘ ਜਿਹੜੇ ਇੱਥੇ ਆਏ ਸੀ, ਲਾਈਟ ਗਈ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਕਿ ਇੱਥੇ ਹਮਲਾ ਕੀਤਾ ਗਿਆ ਵਾ, ਕਿੱਦਾਂ ਦੇਖਦੇ ਹੋ ਜੀ ਇਹਨੂੰ?
ਦੇਖੋ, ਨਿਹੰਗ ਸਿੰਘ ਜਥੇਬੰਦੀਆਂ ਇਹ ਇਸ ਕਰਕੇ ਨਹੀਂ ਹੈ ਕਿ ਸਾਡੇ ਤੇ ਹਮਲੇ ਕੀਤੇ ਆ। ਇਹਨਾਂ ਨੂੰ ਇਹ ਕਹਿੰਦੇ ਕਿ ਅਸੀਂ ਗੁਰੂ ਦੇ ਸਿੱਖ ਹੈਗੇ ਆ। ਗੁਰੂ ਦਾ ਸਿੱਖ ਇਹ ਨਹੀਂ ਕਹਿੰਦਾ ਕਿ ਤੁਸੀਂ ਇੱਕ ਦੁਕਾਨਦਾਰ ਤੇ ਜਾ ਕੇ ਇਦਾਂ ਤੇਜ਼ ਹਮਲੇ ਕਰੋ ਤੇ ਤੁਸੀਂ ਬਿਲਕੁਲ ਹੀ ਗਲਤ ਗੱਲ ਹੈ।
ਮਤਲਬ ਕਿ ਹਾਲੇ ਟਾਈਮ ਕੁਝ ਵੀ ਨਹੀਂ ਹੋਇਆ ਜਿਹੜਾ ਕਿ ਇਹਦਾ ਵਾਰਦਾਤ ਹੋ ਰਹੀ ਹੈ ਤੇ
ਸ਼ਰੇਆਮ ਐਡਾ ਚੱਲਦਾ ਬਾਜ਼ਾਰ ਦੇ ਵਿੱਚ ਤੁਸੀਂ ਇਹੋ ਜਿਹੀ ਗੁੰਡਾਗਰਦੀ ਕਰੋਗੇ ਤੇ ਪਬਲਿਕ ਦੇ ਬਾਰੇ ਕੀ ਮੈਸੇਜ ਆਏਗਾ?
ਤੇ ਹੁਣ ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁਲਿਸ ਪਹੁੰਚੀ ਸੀ?
ਪੁਲਿਸ ਦੇ ਪ੍ਰਤੀ ਵੀ। ਮੌਕੇ ਤੇ ਪੁਲਿਸ ਬਿਲਕੁਲ ਨਹੀਂ ਪਹੁੰਚੀ।
ਕਿੱਦਾਂ ਦੇਖਦੇ ਹੋ, ਕੁਛ ਹੀ ਕਦਮਾਂ ਤੇ ਜਿਹੜੇ ਪੁਲਿਸ ਦਾ ਥਾਣਾ ਵੀ ਹੈਗਾ?
ਆਪਾਂ ਕਦਮ ਗਿਣ ਕੇ ਚੱਲੀਏ, 100 ਕਦਮ ਤੇ ਦੂਰੀ ਤੇ ਹੈ ਸਿਰਫ।
ਹੁਣ
ਇੰਨੀ ਨਜ਼ਦੀਕ ਹੋਣ ਦੇ ਬਾਵਜੂਦ ਵੀ ਕੋਈ ਪੁਲਿਸ ਨਹੀਂ ਪਹੁੰਚੀ, ਕੋਈ ਪੀਸੀਆਰ ਵਾਲਾ ਨਹੀਂ ਉੱਥੇ ਪਹੁੰਚਿਆ। ਤੇ ਹੁਣ ਆਪ ਚੱਲ ਕੇ ਇੱਥੇ ਆਏ ਉਹ ਰਿਪੋਰਟ।
ਤੇ ਹੁਣ ਕੀ ਕਹਿੰਦੇ ਜੀ ਪੁਲਿਸ ਵਾਲੇ, ਕੀ ਕਿਹਾ ਗਿਆ ਉਹਨਾਂ?
ਪੁਲਿਸ ਵਾਲੇ ਨੇ ਹੁਣ ਬਿਆਨ ਲਿਖੇ ਹੈ ਤੇ ਕਹਿੰਦੇ ਅਸੀਂ ਕਾਰਵਾਈ ਕਰਾਂਗੇ, ਬਸ ਇਹੀ ਕਿਹਾ ਹਾਲੇ ਤੱਕ।
ਠੀਕ ਹੈ।
ਕਾਰਵਾਈ ਕੀਤੀ ਜਾਊਗੀ ਪੁਲਿਸ ਵੱਲੋਂ?
ਦੇਖੋ, ਕਾਰਵਾਈ ਹੁਣ ਇਹਨਾਂ ਤੇ ਹੀ ਹੈ, ਹੁਣ ਕਿੰਨੀ ਕੁ ਕਾਰਵਾਈ ਕਰਦੇ ਆ। ਕਾਰਵਾਈ ਤਾਂ ਇਹਨਾਂ ਨੂੰ ਕਰਨੀ ਚਾਹੀਦੀ ਹੈ ਕਿਉਂਕਿ ਇੰਨਾ ਜ਼ਿਆਦਾ ਗੁੰਡਾਗਰਦੀ ਕਰਨਾ ਤੇ ਬਿਲਕੁਲ ਹੀ ਗਲਤ ਹੈਗਾ। ਅੱਜ ਇਹਨਾਂ ਤੇ ਕੀਤੀ, ਕੱਲ ਅਗਲੇ ਕਿਤੇ ਹੋਰ ਤੇ ਕਰਨਗੇ।
ਤੁਸੀਂ ਸਰ ਇਸ ਇਲਾਕੇ ਦੇ ਇਸ ਇਲਾਕੇ ਦੇ ਕੀ
ਗੁੰਡਾਗਰਦੀ ਹੋ ਗਈ। ਵਾਰਡ ਨੰਬਰ 26 ਤੋਂ ਕੌਂਸਲਰ।
ਕੌਂਸਲਰ ਸਾਹਿਬ, ਕਿੱਦਾਂ ਦੇਖਦੇ ਹੋ ਸਰ, ਜਿੱਦਾਂ ਕਿ ਦਿਨ ਦਿਹਾੜੇ ਜਿਹੜੀ ਕਿ ਇੱਦਾਂ ਵਾਰਦਾਤਾਂ ਹੋ ਰਹੀਆਂ ਨੇ, ਬਟ ਕੋਈ ਵੀ ਇੱਥੇ ਨੱਥਬੰਦੀ ਨਹੀਂ ਪੈ ਰਹੀ?
ਦੇਖੋ, ਇਹਦੇ 'ਚ ਕਾਫੀ ਹੱਦ ਤੱਕ ਪੁਲਿਸ ਵੀ ਨਿਖੇਧੀ ਹੈ ਕਿ ਅਗਰ ਸਰਕਾਰ ਦੀ ਨਿਖੇਧੀ ਹੈ, ਕਿਉਂਕਿ ਅਗਰ ਜਲਦੀ ਆ ਜਾਂਦੇ ਤਾਂ ਉਹ ਕਾਫੀ ਟਾਈਮ ਉੱਥੇ ਹੋਇਆ ਝਗੜਾ, ਜਦਕਿ ਇੰਨੀ ਨਜ਼ਦੀਕ ਪੁਲਿਸ ਹੋਣ ਦੇ ਬਾਵਜੂਦ ਵੀ ਉੱਥੇ ਪਹੁੰਚ ਨਹੀਂ ਸਕਿਆ। ਇਹ ਪੁਲਿਸ ਦੀ ਨਿਖੇਧੀ ਹੈ।
ਠੀਕ।
ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਤਕਰੀਬਨ 9 ਵਜੇ ਦੇ ਕਰੀਬ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ 10 ਤੋਂ 12 ਬੰਦੇ ਜਿਹੜੇ ਆਏ ਨੇ ਤੇ ਉਹਨਾਂ ਨੇ ਆ ਕੇ ਇੱਥੇ ਜਿਹੜੇ ਤਿੰਨੋਂ ਭਰਾ ਨੇ ਦੁੱਗਲ ਬ੍ਰਦਰ, ਇਹਨਾਂ ਨਾਲ ਮਾਰਕੁੱਟ ਕੀਤੀ ਹੈ, ਦੁਕਾਨ ਦਾ ਵੀ ਤੋੜ ਭੰਨ ਕੀਤੀ ਹੈ ਜੋ ਤੁਹਾਡੇ ਸਾਹਮਣੇ ਹੀ ਹੈ। ਤੇ ਇਹਦੀ ਵਜ੍ਹਾ ਰੰਜਿਸ਼ ਜੀ ਇਹ ਦੱਸੀ ਜਾ ਰਹੀ ਹੈ ਕਿ ਕੱਲ 2 ਤੋਂ 3 ਜਾਣੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇੱਥੇ ਆਏ ਸੀਗੇ ਤੇ ਉਹਨਾਂ ਨੇ ਕੋਈ ਇਹਨਾਂ ਨਾਲ ਆਰਡਰ ਪਲੇਸ ਕੀਤਾ ਸੀਗਾ, ਉਹ ਆਰਡਰ ਲੇਟ ਹੋ ਗਿਆ ਸੀਗਾ, ਜਿਹਦੇ ਕਾਰਨ ਇਹਨਾਂ ਦੀ ਉਹਨਾਂ ਨਾਲ ਬਹਿਸ ਬਸਈਆ ਹੋ ਗਿਆ ਤੇ ਉਸ ਤੋਂ ਬਾਅਦ ਜਿਹੜਾ ਵਾ ਬਹਿਸ ਕਰਕੇ ਉਹ ਤੇ ਉਹ ਅੱਜ ਜਿਹੜਾ ਵਾ ਉਹਦੇ ਬਦਲਾ ਸਰੂਪ ਜਿਹੜੇ ਆ ਇੱਥੇ ਆ ਕੇ ਉਹਨਾਂ ਨੇ ਆਹ ਘਟਨਾ ਨੂੰ ਵਾਪਰਿਆ।
ਇੱਕ ਮਿੰਟ ਜੀ, ਇੱਕ ਮਿੰਟ, ਫੋਨ ਪਿੱਛੇ ਕਰੋ ਆਪਣਾ ਵੱਡੇ ਭਾਈ।
ਇਹਨਾਂ ਦੇ ਬਿਆਨ ਲਿਖੇ ਗਏ ਨੇ ਜੀ। ਬਿਆਨ ਲਿਖ ਕੇ ਜਿਹੜਾ ਵਾ ਇਹਦੇ ਤੇ ਸਖਤ ਧਾਰਾਵਾਂ ਦੇ ਵਿੱਚ ਪਰਚਾ ਦਰਜ ਕੀਤਾ ਜਾ ਰਿਹਾ। ਮੌਕੇ ਦੀ ਸਾਰੀ ਵੀਡੀਓ ਜਿਹੜੀ ਫੁਟੇਜ ਹੈ ਉਹ ਅਸੀਂ ਲੈ ਲਈ ਹੈ, ਡੀਵੀਆਰ ਕਬਜ਼ੇ 'ਚ ਲੈ ਲਿਆ ਵਾ ਤੇ ਇਹਦੀ ਸਾਰੀ ਸੀਨ ਆਫ ਕ੍ਰਾਈਮ the recording ਕਰਕੇ ਤੇ ਐਫਆਈਆਰ ਦਰਜ ਕਰਕੇ ਜਿਹੜਾ ਵਾ ਬੰਦਿਆਂ ਤੇ ਰੇਡ ਕੀਤੀ ਜਾਏਗੀ ਤੇ ਉਹਨਾਂ ਨੂੰ ਅਰੈਸਟ।
ਸਰ, ਜਿਸ ਤਰ੍ਹਾਂ ਦੇ ਦਿਓ, ਤੁਸੀਂ ਸੀਸੀਟੀਵੀ ਫੁਟੇਜ ਦੇਖੀ, ਉਹਦੇ ਵਿੱਚ ਕੀ ਵੇਖਣ ਨੂੰ ਮਿਲਿਆ?
10 ਤੋਂ 12 ਜਾਣੇ ਜਿਹੜੇ ਦੱਸੇ ਕਿ ਆਏ ਆ ਤੇ ਉਹਨਾਂ ਨੇ ਵੱਢ ਟੁੱਕ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਦੁਕਾਨ ਵੀ ਭੰਨ
ਕਿੰਨੇ ਕੁ ਲੋਕ ਜਿਹੜੇ ਘਾਇਲ ਹੋਏ ਨੇ?
ਦੋ ਇਹਨਾਂ ਦੇ ਬ੍ਰਦਰ ਜਿਹੜੇ ਨੇ ਹਸਪੀਟਲ ਦਾਖਲ ਨੇ, ਇੱਕ ਜਿਹੜੇ ਬ੍ਰਦਰ ਇੱਥੇ ਨੇ ਉਹਨਾਂ ਨੂੰ ਵੀ ਥੋੜ੍ਹੀ ਚੋਟ।
ਕੀ ਹਾਲਾਤ ਨੇ ਉਹਨਾਂ ਦੇ?
ਉਹ ਦੋ ਠੀਕ ਨੇ ਜੀ, ਡੇਂਜਰ ਦੇ ਵਿੱਚ ਨਹੀਂ ਨੇ ਤੇ ਤੀਜੇ ਬ੍ਰਦਰ ਤਾਂ ਸਾਡੇ ਕੋਲ ਇੱਥੇ ਨੇ ਜਿਨ੍ਹਾਂ ਦੇ ਸਟੇਟਮੈਂਟ ਅਸੀਂ
ਸਰ, ਕੁਛ ਹੀ ਦੂਰੀ ਤੇ ਜਿਹੜਾ ਥਾਣਾ ਪੈਂਦਾ ਵਾ, ਬਟ
ਥਾਣਾ ਕੁਛ ਹੀ ਦੂਰੀ ਦੇ ਉੱਤੇ ਪੈਂਦਾ ਹੈ ਤੇ ਐਡੀ ਵੱਡੀ ਵਾਰਦਾਤ ਹੋ ਜਾਂਦੀ ਹੈ।
ਸੋ।